I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿੰਡਾਂ ਦੇ ਵਿੱਚ ਜਿੱਦਾਂ ਕਿ ਨਾਰਮਲੀ ਆਪਣੇ ਪੁਰਾਣੇ ਬੀਬੀਆਂ ਜਿਵੇਂ ਸਾਗ ਬਣਾਉਂਦੀਆਂ ਨੇ, ਅੱਜ ਉੱਦਾਂ ਆਪਾਂ ਸਾਗ ਬਣਾਵਾਂਗੇ। ਚੰਗੀ ਤਰ੍ਹਾਂ ਨਾਲ ਸਾਰਾ ਸਾਗ, ਪਾਲਕ ਆਪਾਂ ਤੋੜ ਕੇ, ਸਵਾਰ ਕੇ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਆਪਾਂ ਇਹਨੂੰ ਕੱਟ ਲੈਣਾ। ਤੁਸੀਂ ਦੇਖੋ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪਹਿਲਾਂ ਇਹਨੂੰ ਧੋ ਕੇ, ਸਵਾਰ ਕੇ ਚੰਗੀ ਤਰ੍ਹਾਂ ਨਾਲ ਕੱਟ ਲਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਬਰੀਕ ਬਰੀਕ ਕੱਟਣ ਤੋਂ ਬਾਅਦ ਆਪਾਂ ਫਿਰ ਚੁੱਲ੍ਹੇ ਦੇ ਵਿੱਚ ਜਾਂ ਤੁਸੀਂ ਗੈਸ 'ਤੇ ਬਣਾਉਣਾ ਗੈਸ ਦੇ ਵਿੱਚ, ਆਪਾਂ ਚੁੱਲ੍ਹੇ 'ਤੇ ਬਣਾ ਕੇ ਪਹਿਲਾਂ ਚੁੱਲ੍ਹੇ ਦੇ ਵਿੱਚ ਅੱਗ ਮਚਾ ਲੈਣੀ, ਫਿਰ ਆਪਾਂ ਪਤੀਲੀ ਲੈ ਲੈਣੀ। ਪਤੀਲੀ ਦੇ ਵਿੱਚ ਸਾਗ ਆਪਾਂ ਪਾ ਕੇ ਤੇ ਹੌਲੀ ਹੌਲੀ ਸਾਗ ਪਾਉਂਦੇ ਰਹਿਣਾ ਤੇ ਨਾਲੇ ਇਹਨੂੰ ਮੱਧਣੀ ਜਿਹੜੀ ਕਿ ਪਿੰਡਾਂ ਦੇ ਵਿੱਚ ਨੋਰਮਲੀ ਹੁੰਦੀ ਹੈ, ਤੇ ਆਪਾਂ ਉਹਦੇ ਨਾਲ ਇਹਨੂੰ ਨਾਲ ਦੀ ਨਾਲ ਘੋਟੀ ਜਾਣਾ। ਤੁਸੀਂ ਦੇਖੋ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਘੋਟਣ ਪਿਆਜ਼ ਤੇ ਲਸਣ, ਇਹ ਆਪਾਂ ਦੋਨੇ ਚੀਜ਼ਾਂ ਪਾ ਦੇਣੀਆਂ ਤੇ ਹਰੀਆਂ ਮਿਰਚਾਂ। ਇਹ ਆਪਾਂ ਸਾਰਾ ਕੁਝ ਵੇਖੋ ਇੱਧਰ ਘੁੱਟ ਕੇ ਨਾਲ ਦੀ ਨਾਲ। ਫਿਰ ਉਸ ਤੋਂ ਬਾਅਦ ਆਪਾਂ ਪਾਤਾ ਨਮਕ ਤੇ ਤੁਸੀਂ ਵੇਖੋ ਆਪਾਂ ਘੋਟੀ ਜਾਣਾ ਨਾਲ ਦੀ ਨਾਲ ਤੇ ਸਾਗ ਆਪਣਾ ਵੇਖੋ ਕਿੰਨਾ ਸੋਹਣਾ ਘੁੱਟ ਕੇ ਹੋ ਗਿਆ ਤਿਆਰ, ਦੇਖੋ। ਤੇ ਉਸ ਤੋਂ ਬਾਅਦ ਹੁਣ ਸਾਗ ਦੀ ਵਾਰੀ ਆ ਜਾਣੀ ਤੜਕੇ ਦੀ, ਠੀਕ ਆ। ਤੁਸੀਂ ਵੇਖੋ ਸਾਗ ਆਪਣਾ ਕਿੰਨਾ ਸੋਹਣਾ ਮਲਾਈ ਵਰਗਾ ਬਣ ਕੇ ਹੋ ਗਿਆ ਤਿਆਰ। ਫਿਰ ਹੁਣ ਵੇਖੋ ਹਰੀਆਂ ਮਿਰਚਾਂ, ਪਿਆਜ਼, ਅਦਰਕ, ਲਸਣ ਤੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਇਹਦਾ ਪਹਿਲਾਂ ਆਪਾਂ ਤੜਕਾ ਬਣਾ ਲੈਣਾ। ਤੜਕੇ ਦੇ ਵਿੱਚ ਹੀ ਆਪਾਂ ਲੂਣ ਮਿਰਚ ਜਿਹੜਾ ਕਿ ਨਾਰਮਲੀ ਆਪਾਂ ਪਾਉਣਾ ਚਾਹੁੰਦੇ ਆ ਉਹ ਪਾ ਲੈਣਾ। ਫਿਰ ਹੁਣ ਉਸ ਤੋਂ ਬਾਅਦ ਆਪਾਂ ਸਾਰਾ ਸਾਗ ਤੜਕੇ ਦੇ ਵਿੱਚ ਪਾ ਲੈਣਾ ਤੇ ਤੁਸੀਂ ਜੇ ਲਾਉਣਾ ਅੱਧੇ ਨੂੰ ਵੀ ਲਾ ਸਕਦੇ ਆ ਆਪਾਂ, ਪਰ ਸਾਰੇ ਸਾਗ ਨੂੰ ਤੜਕਾ ਲਾ ਲਿਆ। ਤੁਸੀਂ ਦੇਖੋ ਤੁਸੀਂ ਵੇਖੋ ਆਪਣਾ ਕਿੰਨਾ ਸੋਹਣਾ ਸਾਗ ਬਣ ਕੇ ਤਿਆਰ ਹੋ ਗਿਆ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ।